ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਚੱਲੀ ਜਾਂਦਾ। ਅੱਜ ਦੀ ਵੀਡੀਓ ਪਿੰਡ ਘੁਨਸ ਜੀ, ਲੋਕਲ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਘਰ ਦੀ ਮੱਝ ਦਿਖਾਵਾਂਗੇ ਆਪਾਂ, ਕਿਹੜਾ ਸੂਆ, ਕਦੋਂ ਸੂਗੀ, ਕਿੰਨਾ ਪਹਿਲੇ ਸੂਏ ਦਾ ਦੁੱਧ ਬਾਅਦ ਦਿੱਤਾ ਵਾ, ਸਾਰਾ ਕੁਝ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ, ਨੰਬਰ ਪੁੱਛ ਕੇ ਦੱਸਾਂਗੇ, ਪਿੰਡ ਪੁੱਛ ਕੇ ਦੱਸਾਂਗੇ, ਕਿਹੜਾ ਜ਼ਿਲ੍ਹਾ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਨੜਿੰਨਵੇਂ ਇੱਕ ਸੌ ਪਚਵੰਜਾ ਸੱਤਰ ਦੋ ਸੌ ਸੱਤ ਜੀ।
ਨੜਿੰਨਵੇਂ ਇੱਕ ਪਚਵੰਜਾ ਸੱਤਰ ਦੋ ਸੌ ਸੱਤ, ਪਿੰਡ ਜੀ?
ਸੱਤ ਜੀ। ਪਿੰਡ ਘੁਨਸ, ਜ਼ਿਲ੍ਹਾ ਬਰਨਾਲਾ ਜੀ।
ਤੇ ਤਹਿਸੀਲ?
ਤਹਿਸੀਲ ਤਪਾ ਜੀ।
ਤਹਿਸੀਲ ਤਪਾ, ਨੇੜੇ ਵੀ ਤਪਾ ਮੰਡੀ ਆ ਗਈ ਹਨਾ।
ਨੇੜੇ ਤਪਾ ਮੰਡੀ ਪੈਂਦੀ ਹੈ ਜੀ।
ਤੇ ਇਧਰੋਂ ਜੀ ਪੱਖੋ ਕੈਂਚੀਆਂ ਵੀ ਨਜ਼ਦੀਕ ਆ ਜਾਂਦੀ ਆ।
ਪੱਖੋ ਢਿੱਲਵਾਂ ਦੇ ਨੇੜੇ ਜੀ, ਢਿੱਲਵਾਂ ਦੇ ਜੀ।
ਚੱਲ ਓਕੇ ਜੀ। ਤੇ ਵੀਰੇ ਜਿਹੜੀ ਅੱਜ ਆਪਾਂ ਮੱਝ ਦੇਖੀ ਨੇ ਸਕਰੀਨ ਤੇ, ਸਾਈਜ਼ ਦੀ ਤਾਂ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ ਹਨਾ, ਵੱਡੇ ਸਾਈਜ਼ ਦੀ ਹੈਗੀ।
ਹਾਂਜੀ ਹਾਂਜੀ, ਬਹੁਤ ਵੱਡੇ ਹੈ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂਗੀ ਹੁਣ, ਚਾਰ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਤੀਜਾ ਸੂਆ ਸੂਗੀ। ਤੇ ਦੂਜੇ ਸੂਏ ਦਾ ਕੀ, ਦੋਨੇ ਸੂਏ ਆਪਣੇ ਘਰੇ ਪੀਤੇ ਹੋਏ ਪਹਿਲਾਂ?
ਹਾਂਜੀ, ਆਪਣੇ ਘਰੇ ਪੀਤੇ ਹੋਏ ਜੀ।
ਤੇ ਦੂਜੇ ਸੂਏ ਦਾ ਕੀ ਦੁੱਧ ਦਿੱਤਾ ਪਹਿਲਾਂ?
ਦੂਜੇ ਸੂਏ ਸੋਲਾਂ ਲੀਟਰ ਚੋਇਆ ਹੋਇਆ ਜੀ ਸਾਡਾ।
ਤੇ ਐਤਕੀ ਬਾਈ?
ਐਤਕੀ ਸਾਨੂੰ ਮੈਂ ਸੋਲਾਂ ਦਾ ਮੈਂ ਪੱਕਾ ਹੀ ਪਤਾ ਪਲੱਸ ਜਾਊਗੀ ਜੀ।
ਤੇ ਥਣਾ ਥੁਣਾ ਦੀ ਓਕੇ ਜੀ?
ਜੇ ਮੈਂ ਓਕੇ ਜੀ, ਤਸੱਲੀ ਕਰਨੀ, ਕਿਸੇ ਪਾਸੇ ਲਾਂਭਾ ਨਹੀਂ ਮੈਂ ਜੀ।
ਹੋਰ ਕੋਈ ਭਾਰ ਪਿੱਛੇ ਦੀ ਗਾਰੰਟੀ ਆ? ਓਕੇ ਜੀ। ਤੇ ਐਤਕੀ ਫਿਰ ਕਿੰਨਾ ਦੁੱਧ ਦੇਊਗੀ?
ਸੋਲਾਂ ਪਲੱਸ ਜਾਊਗੀ,
ਤੇ ਕਿੰਨੇ ਦਿਨ ਬਾਕੀ ਹੈ ਜੀ?
ਚਾਰ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਜੀ।
ਚਾਰ ਤਰੀਕ ਨੂੰ ਦਿਨ ਇਹਦੇ ਪੂਰੇ ਹੋ ਜਾਣੇ ਆ। ਅੱਜ ਤਰੀਕ ਹੋ ਗਈ ਤੀਹ ਹੋ ਗਈ ਜੀ।
ਹਾਂਜੀ, ਅੱਜ ਤੀਹ ਹੋ ਗਈ, ਚਾਰ ਦਿਨ ਰਹਿੰਦੇ ਜੀ।
ਓਕੇ ਜੀ, ਖੋਲੋ ਇਹਨੂੰ, ਤੋਰਾ ਕਰਾਈਏ ਚੈੱਕ।
ਆ ਬਲੜ ਖੋਲੀ ਮੜੇ
ਕੁਆਲਿਟੀ ਪੂਰੀ ਫੁੱਲ ਆ, ਥਣਾ ਥੁਣਾ ਦੀ ਇੱਕ ਨੰਬਰ। ਸਾਈਜ਼ ਤੁਹਾਨੂੰ ਫੇਰ ਦੱਸ ਦਿੰਨੇ ਆ, ਸਾਈਜ਼ ਵੱਡਾ।
ਬਾਈ ਨੂੰ
ਬਾਈ ਵੀ ਆ ਗਿਆ ਦੂਜੇ ਪਾਸੇ, ਤੁਸੀਂ ਚੈੱਕ ਕਰ ਲਿਓ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ ਕੱਦ ਕਾਠ ਦੀ। ਆਹ ਦੇਖੋ ਜੀ, ਇੱਧਰ ਹੀ ਲੈ ਚਲੋ, ਫੁੱਲ ਸਾਈਜ਼ ਆ ਜੀ। ਤੇ ਲੇਵੇ ਲੂਵੇ ਦੀ ਹੁਣ ਵੀ ਬਥੇਰੀ ਚੰਗੀ ਤਿਆਰ ਹੋਈ ਫਿਰਦੀ ਆ ਤੇ ਤਿਆਰ ਹੋ ਵੀ ਜਾਣਾ ਇਹਨੇ। ਆਹ ਦੇਖੋ ਜੀ, ਲੈ ਚਲੋ ਵੀਰੇ ਇੱਧਰ ਨੂੰ। ਸੀਲ ਸਾਊ ਆ ਤੇ ਬਾਕੀ ਦਾ ਐਚ ਪੈੜਾ ਵਰਗਾ ਹਵਾਨਾ ਇਹਨੇ ਕਰਮਾ ਇਹਨੇ ਜਿੱਦੇ ਤਿਆਰ ਹੋਈ ਕਰਨਾ ਤਿਆਰ। ਆਹ ਦੇਖੋ ਜੀ, ਰੇਟ ਵੀਡੀਓ ਦੇ ਵਿੱਚ ਹੀ ਹੂ, ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ। ਲੈ ਚਲੋ ਵੀਰੇ। ਤੇ ਦੁੱਧ ਐ ਨਹੀਂ ਗੱਲ ਹੈਗੀ ਬਾਈ ਕਹਿੰਦੇ ਵੀ ਆਪਾਂ ਕਹਿਤਾ ਤਾਂ ਦੇਊਗੀ, ਕਿਉਂਕਿ ਘਰ ਦੀ ਆ, ਲੋਕਲ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਥਾਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ, ਬੰਦ ਹੋ ਜੀ।
ਬੰਦੇ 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 ਬੰਦੇ
ਆਹ ਦੇਖੋ ਜੀ, ਹੂੰ ਕਰੋ ਜੀ ਚੈੱਕ, ਬੰਦ ਹੋ ਜੀ,
ਇੱਥੇ ਲਿਆ।
ਕੋਈ ਗੱਲ ਨਹੀਂ, ਲਿਆਓ। ਆਹ ਦੇਖੋ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਬਰੀਕ ਛਾਤੀ ਦੀ। ਤੇ ਸਾਈਜ਼ ਜੇ ਆਪਾਂ ਗੱਲ ਕਰ ਲਈਏ, ਫੁੱਲ ਟੈਸਟਰ ਹੈਗਾ ਸਾਈਜ਼ ਤਾਂ ਤੇ ਕੱਦ। ਓਕੇ ਜੀ। ਤੇ ਬਾਈ ਜੀ ਕੀ ਡਿਮਾਂਡ ਆ ਗਈ ਇਹਦੀ ਫਿਰ ਜਾਇਜ਼ ਜਮਾ?
ਡਿਮਾਂਡ ਵੀਰੇ ਲੈਣ ਦੇਣ ਇੱਕ ਪਚਵੰਜਾ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂਗਾ, ਲੱਖ ਵਾਲਾ ਨਾ ਫੋਨ ਲਾਵੇ ਬਈ ਯਾਰ, ਮੈਨੂੰ ਲੱਗਾ ਲੱਖ ਲੈ ਲਓ, ਪੰਜ ਲੈ ਲਓ, ਉਹਦਾ ਫਾਇਦਾ ਨਹੀਂ ਹੁੰਦਾ।
ਹਾਂ, ਇਹ ਤੁਹਾਡੇ ਸਹੀ ਗੱਲ ਆ, ਠੀਕ ਹੈ ਜੀ, ਓਕੇ ਜੀ।
ਉਹ ਬਾਈ ਫੋਨ ਨਾ ਲਾਵੇ।
ਬਾਕੀ ਦੀ ਗੱਲ ਚੀਜ਼ ਚੀਜ਼ ਦੇ ਮੁੱਲ ਆ ਹਨਾ, ਹਾਥੀ ਵਰਗੀ।
ਚੀਜ਼ ਚੀਜ਼ ਦਾ ਮੁੱਲ ਹੱਥ ਵਰਗੀ ਮੈਂ ਜੀ,
ਤੇ ਬਾਕੀ ਦੀ ਗੱਲ ਫੇਸ ਫੂਸ ਇੱਕ ਨੰਬਰ, ਸੂਆ ਰਹੀ ਨਾਲ ਤੀਜਾ ਸੂ ਰਹੀ ਆ।
ਇੱਕ ਨੰਬਰ।
ਤੇ ਬਾਈਆਂ ਦਾ ਦੁੱਧ ਕੱਢਿਆ ਵਾ, ਕੋਈ ਐ ਨਹੀਂ ਹੈਗੀ ਵੀ ਘਰ ਦੀ ਆ ਵੀ ਵਪਾਰ 'ਚ ਕੋਈ ਕੰਮ ਹੋਵੇ, ਲੋਕਲ ਤੇ ਘਰ ਦੀ ਵੀਡੀਓ ਹੈਗੀ।
ਹਾਂਜੀ, ਆਪਦੀ ਘਰ ਦੀ ਹੋਈ ਹੈ, ਕੱਟੀ ਪਾਲੀ ਹੋਈ ਹੈ।
ਤੁਸੀਂ ਘਰ ਦੀ ਵੀਡੀਓ ਦੀ ਮੰਗ ਕਰਦੇ ਹੁੰਦੇ ਆ, ਰੇਟ ਵੀਡੀਓ ਦੇ ਵਿੱਚ ਮੰਗ ਕਰਦੇ ਹੁੰਦੇ ਆ। ਚੱਕੋ ਜੀ, ਰੇਟ ਵੀ ਵੀਡੀਓ ਦੇ ਵਿੱਚ ਕਰਤਾ ਤੇ ਘਰ ਦੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ ਹੈ। ਤੀਜਾ ਸੂਆ ਤੇ ਮੁੱਲ ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ। ਮਿਲਕ ਕੰਪੈਸਿਟੀ ਸੋਲਾਂ ਤੋਂ ਪਲੱਸ ਰਹੂ। ਪਿੰਡ ਘੁੰਨ, ਜ਼ਿਲ੍ਹੇ ਬਰਨਾਲੇ ਦੇ ਪਿੰਡ ਆ ਜੀ, ਨੇੜੇ ਬਾਈਆਂ ਦੇ ਤਪਾ ਮੰਡੀ ਆ। ਤੇ ਨੰਬਰ ਬਾਈ ਫੇਰ ਬੋਲ ਦਿਓ।
ਨੜਿਨਵੇਂ ਇੱਕ ਸੌ ਪਚਵੰਜਾ ਜੀ, ਸੱਤਰ ਦੋ ਸੌ ਸੱਤ ਜੀ।
ਤੇ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।